ਖੰਨਾ ਦੇ ਵਿੱਚ ਉਸ ਵੇਲੇ ਵੱਡਾ ਹਾਦਸਾ ਵਾਪਰ ਗਿਆ ਜਦੋਂ ਨਹਿਰ ਪੁਲ ਜਕੇੜਾ ਕੋਲ ਮਹਿੰਦਰਾ ਪਿਕਅਪ, ਜੋ ਕਿ ਸ਼ਰਧਾਲੂਆਂ ਦੇ ਨਾਲ ਭਰੀ ਹੋਈ ਸੀ, ਤਾਂ ਅਚਾਨਕ ਨਹਿਰ ਦੇ ਵਿੱਚ ਡਿੱਗ ਪਈ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਅਨਾਉਂਸਮੈਂਟ ਹੋਈ ਤਾਂ ਫਟਾਫਟ ਲੋਕ ਨਹਿਰ ਕਿਨਾਰੇ ਪਹੁੰਚੇ ਤੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਦੱਸਿਆ ਜਾ ਰਿਹਾ ਕਿ ਇਸ ਗੱਡੀ ਦੇ ਵਿੱਚ 32 ਲੋਕ ਸਵਾਰ ਸੀ, ਜੋ ਕਿ ਸ਼੍ਰੀ ਨੈਣਾ ਦੇਵੀ ਮਾਤਾ ਤੋਂ ਮੱਥਾ ਟੇਕ ਕੇ ਵਾਪਿਸ ਆ ਰਹੇ ਸੀ, ਜਿਸ ਦੇ ਵਿੱਚ 6 ਜਿਹੜੇ ਵਿਅਕਤੀ ਉਹ ਲਾਪਤਾ ਦੱਸੇ ਜਾ ਰਹੇ ਨੇ ਤੇ 6 ਦੀ ਮੌਤ ਹੋ ਗਈ ਹੈ। ਬਾਕੀ ਫਿਲਹਾਲ ਭਾਲ ਜਾਰੀ ਹੈ ਤੇ ਬਾਕੀਆਂ ਨੂੰ ਜਿਹੜਾ ਕਿ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਖੜੇ ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਇਹ ਹਾਦਸਾ ਵਾਪਰਿਆ, ਜਿਸ ਤੋਂ ਬਾਅਦ ਪਿੰਡ ਦੇ ਵਿੱਚ ਅਨਾਉਂਸਮੈਂਟ ਹੋਈ ਤੇ ਲੋਕ ਇੱਥੇ ਜਿਹੜੇ ਕਿ ਬਚਾਉਣ ਦੇ ਵਾਸਤੇ ਪਹੁੰਚੇ।
ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ। ਨੈਣਾ ਦੇਵੀ ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ 24-25 ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ ਦੋ ਜਾਂ ਤਿੰਨ ਦੀ ਹਜੇ ਭਾਲ ਅਸੀਂ ਕਰ ਰਹੇ ਹਾਂ ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ ਚਾਰ ਜਣਿਆਂ ਦੀ ਡੈਥ ਹੋ ਗਈ ਆ, ਜਿਹਦੇ ਵਿੱਚ ਬੱਚੇ ਸੀ ਦੋ। ਔਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ ਡੀਸੀ ਸਾਹਿਬ ਵੀ ਪਹੁੰਚ ਗਏ ਸੀ, ਐਸਐਸਪੀ ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ, ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਲੱਗਿਆ ਹੋਇਆ।
9:30 ਵਜੇ ਵੀਰੇ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀਗੀ ਵੀ ਇਸ ਤਰ੍ਹਾਂ ਕਰਕੇ ਨਾ ਉੱਥੇ ਕੋਈ ਗੱਡੀ ਡਿੱਗ ਪਈ, ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ, ਉੱਥੇ ਪਹੁੰਚੋ। ਬਹੁਤ ਸਾਡੇ ਪਿੰਡ ਤੋਂ ਵੀ, ਝਾਮਣ ਤੋਂ ਵੀ, ਜਗੇੜੇ ਤੋਂ ਵੀ, ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ, ਸਹਿਯੋਗ ਦਿੱਤਾ ਉਹਨਾਂ ਨੇ। ਗੱਡੀ ਛੋਟਾ ਹਾਥੀ ਸੀਗਾ ਵੀਰੇ, ਨੈਣਾ ਦੇਵੀ ਯਾਤਰਾ ਤੋਂ ਆ ਰਹੇ ਸੀਗੇ। ਉਹ ਇਸ ਤਰ੍ਹਾਂ ਇੱਥੇ ਕੋਈ ਪਤਾ ਨਹੀਂ ਕੋਈ ਲਾਈਟ ਲੂਟ ਪੈ ਗਈ ਜਾਂ ਕੀ ਗੱਲਬਾਤ ਹੋਈ, ਉਹ ਗੱਡੀ ਇੱਥੇ ਨਹਿਰ ਦੇ ਵਿੱਚ ਡਿੱਗ ਪਈ ਸੀ।
ਤੇ ਕਿਹੜੀ ਨਹਿਰ ਹੈ ਜੀ?
ਇਹ ਬਠਿੰਡਾ ਬ੍ਰਾਂਚ ਆ ਵੀਰੇ।
ਤੇ ਪਤਾ ਲੱਗਿਆ ਕਿੰਨੇ ਕੁ ਬੰਦੇ ਗੱਡੀ 'ਚ ਸੀਗੇ?
ਵੀਰੇ ਕੋਈ ਕਰੰਟ ਨਹੀਂ ਪਤਾ ਹੈਗਾ, ਉਹ ਉਹਨਾਂ ਦਾ ਜਿਹੜਾ ਡਰਾਈਵਰ ਸੀਗਾ ਉਹ ਦੱਸਣਾ ਕੋਈ 24 25 ਕਹਿ ਜਾਂਦੇ ਸੀ, ਕਦੇ 26 27 ਕਹਿ ਜਾਂਦੇ ਸੀ, ਪ੍ਰੋਪਰ ਗਿਣਤੀ ਨਹੀਂ ਸੀਗੀ।
ਹੁਣ ਤੱਕ ਲੱਗਦਾ ਕਿ ਕਿੰਨੇ ਕੁ ਬੰਦਿਆਂ ਨੂੰ ਬਚਾਇਆ ਗਿਆ ਜਾਂ ਕਿੰਨੇ ਕੁ?
16 17 ਬੰਦੇ ਵੀਰੇ ਰਿਕਵਰ ਹੋ ਗਏ ਰਾਤ। ਐਸਐਚਓ ਸਾਹਿਬ ਸੀਗੇ, ਡੀਐਸਪੀ ਸਾਹਿਬ ਸੀਗੇ ਇੱਥੇ ਮੌਕੇ ਤੇ, ਸਾਰੇ ਪ੍ਰਸ਼ਾਸਨ ਸੀਗਾ। ਪੁਲਿਸ ਦੇ ਜਵਾਨਾਂ ਨੇ ਖੁਦ ਵਿੱਚ ਜਾ ਕੇ ਉਹਨਾਂ ਨੇ ਬੱਚੇ ਕੱਢੇ ਆ ਵਿੱਚੋਂ।
ਕੁਝ ਪਤਾ ਲੱਗਿਆ ਵੀ ਕੋਈ ਡੈੱਡ ਬੋਡੀ ਵੀ ਮਿਲੀ ਹੈ?
ਹਾਂ ਵੀਰੇ, ਡੈੱਡ ਬੋਡੀ ਮਿਲੀ ਆ, ਤਿੰਨ ਚਾਰ ਡੈੱਡ ਬੋਡੀਆਂ ਮਿਲੀਆਂ ਸੀ।
ਤੇ ਹਲੇ ਵੀ ਕੁਝ ਬੰਦੇ ਲਾਪਤਾ ਦੱਸੇ ਜਾ ਰਹੇ ਨੇ?
ਵੀਰੇ, ਪ੍ਰੋਪਰ ਰਾਤ 1:30 ਵਜੇ ਤੱਕ ਇੱਥੇ ਕੰਮ ਚੱਲੀ ਗਿਆ ਬਚਾਅ ਕਾਰਜ ਦਾ, ਵੀ ਹਲੇ ਕੋਈ ਗਿਣਤੀ ਕਲੀਅਰ ਪ੍ਰਸ਼ਾਸਨ ਤੋਂ ਹੀ ਪਤਾ ਲੱਗੂਗੀ, ਕਿਉਂਕਿ ਲੇਟ ਨਾਈਟ ਦੇ ਵਿੱਚ ਕੋਈ।
ਕਿਸ ਤਰ੍ਹਾਂ ਫਿਰ ਸਾਰੇ ਪਿੰਡ ਦੇ ਲੋਕਾਂ ਨੂੰ ਮਦਦ ਕਰੀ, ਕਿਸ ਤਰ੍ਹਾਂ ਰੈਸਕਿਊ ਚਲਾਇਆ?
ਬਹੁਤ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆਲੇ ਦੁਆਲੇ ਦੇ ਸਾਰੇ ਨੌਜਵਾਨਾਂ ਨੇ, ਪਿੰਡਾਂ ਨੇ। ਕੋਈ ਵੀਰੇ, ਕਰੇਨ ਇੱਥੇ ਆਪਣੇ ਹੈਡਰਾ ਕਰੇਨਾਂ ਖੜਦੀਆਂ, ਇੱਥੇ ਭੱਠੇ ਤੇ ਜੇਸੀਬੀਆਂ ਖੜਦੀਆਂ, ਉਹ ਸਾਰੀਆਂ ਲਿਆ ਕੇ ਇੱਥੇ ਟੋਚਨ ਟਾਂਜਨ ਪਾ ਕੇ ਗੱਡੀ ਕੱਢ ਲਈ ਸੀਗੀ ਬਾਹਰ, ਯਾਨੀ
ਸਾਧਨ ਫਿਰ ਵਗੈਰਾ ਕਿਵੇਂ ਜਟਾਏ ਗਏ ਜਿਵੇਂ ਇਮੀਡੀਏਟ?
ਸਾਡੇ ਕੋਲ 13 ਪੇਸ਼ੈਂਟਸ ਆਏ ਸੀਗੇ। ਉਹਨਾਂ ਵਿੱਚੋਂ 6 ਫੀਮੇਲ ਤੇ 4 ਮੇਲ ਸੀਗੇ। 1 female, 1 male, 1 female child, 1 male child, ਉਹ ਬਰੋਡ ਡੈਡ ਸੀਗੇ।
ਤੇ ਹੁਣ ਤੱਕ ਕਿੰਨੇ ਦੀ ਡੈਥ ਹੋ ਗਈ ਜੀ ਟੋਟਲ ਤੇ ਕਿੰਨੇ ਰੈਫਰ ਕੀਤੇ ਆ?
ਸਾਡੇ ਕੋਲ 4 ਡੈਡ ਬੋਡੀਜ਼ ਬਰੋਡ ਡੈਡ ਆਈਆਂ ਸੀਗੀਆਂ।
ਤੇ ਰੈਫਰ ਵੀ ਕੀਤਾ ਜੀ?
ਹਾਂਜੀ, 1 ਫੀਮੇਲ ਰੈਫਰ ਹੋਈ ਸੀ ਸਿਵਲ ਹਸਪੀਟਲ ਲੁਧਿਆਣਾ।
ਇੱਥੇ ਕਿੰਨੇ ਦਾ ਇਲਾਜ ਚੱਲ ਰਿਹਾ ਹੁਣ?
ਇੱਥੇ ਹੁਣ ਇਸ ਟਾਈਮ 'ਤੇ 6 ਜਣਿਆਂ ਦਾ ਚੱਲਦਾ ਪਿਆ।
ਜਿਹੜੇ ਪੇਸ਼ੈਂਟ ਐਡਮਿਟ ਨੇ ਇਸ ਟਾਈਮ, ਕਿੱਦਾਂ ਦੀ ਕੰਡੀਸ਼ਨ ਉਹਨਾਂ ਦੀ?
ਉਹ ਸਟੇਬਲ ਨੇ ਇਸ ਟਾਈਮ, ਉਹ ਠੀਕ ਨੇ।
ਉੱਥੇ ਮੌਕੇ ਦੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਆਲੇ ਦੁਆਲੇ ਦੇ ਲੋਕ ਇਹਨਾਂ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਣ ਲਈ ਰੈਸਕਿਊ ਚਲਾ ਰਹੇ ਨੇ। ਬਾਕੀ ਮੌਕੇ ਤੇ ਪਹੁੰਚੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਥਾਣੇ ਹਾਜ਼ਰ ਹੀ ਸੀਗਾ ਜੀ। ਤੇ ਸਾਨੂੰ ਇੱਕ ਫੋਨ ਆਇਆ ਕੰਟਰੋਲ ਰੂਮ ਤੋਂ ਵੀ ਜਗੇੜੇ ਪੁਲ ਦੇ ਲਾਗੇ ਨਹਿਰ ਦੇ ਵਿੱਚ ਕੋਈ ਟਾਟਾ ਏਸ ਟੈਂਪੂ ਸਵਾਰੀਆਂ ਦੀ ਭਰੀ ਨਹਿਰ ਵਿੱਚ ਡਿੱਗ ਗਈ ਆ। ਤੇ ਮਤਲਬ ਜਦੋਂ ਅਸੀਂ ਫੋਨ ਸੁਣਨ ਉਪਰੰਤ ਜਿਹੜੇ ਉੱਥੋਂ ਅਸੀਂ ਮੂਵ ਕੀਤਾ ਥਾਣੇ ਤੋਂ, ਮੈਂ 12 ਮਿੰਟਾਂ 'ਚ ਥਾਣੇ ਤੋਂ ਬੈਕਅਪ ਹੋ ਕੇ ਤੇ ਪਹੁੰਚਿਆ ਮੌਕੇ 'ਤੇ। ਲੋਕਾਂ ਦਾ ਕਾਫੀ ਇਕੱਠ ਸੀਗਾ ਤੇ ਅਸੀਂ ਮੌਕੇ 'ਤੇ ਹਾਈਡਰਾ ਮੰਗਾ ਕੇ ਗੋਤਾਖੋਰਾਂ ਨੂੰ ਲੈ ਕੇ ਮਦਦ ਅਸੀਂ 12-13 ਬੰਦੇ ਦਾ ਅਸੀਂ ਇਮੀਡੀਏਟਲੀ ਫਟ ਫਟ ਬਾਹਰ ਕੱਢੇ ਤੇ ਫਿਰ ਹਾਈਡਰਾ ਨੇ ਗੱਡੀ ਬਾਹਰ ਕੱਢੀ। ਸਾਨੂੰ ਉਸ ਟਾਈਮ ਤਿੰਨ ਡੈੱਡ ਬੋਡੀਆਂ ਚੱਕੀਆਂ ਜਿਹੜੀਆਂ ਕਿ ਮਤਲਬ ਅਸੀਂ ਪਾ ਕੇ ਐਂਬੂਲੈਂਸ 'ਚ ਭੇਜੀਆਂ। ਤੇ ਇਹ ਪਤਾ ਲੱਗਾ ਹੈ ਕਿ ਟੈਂਪੂ ਆ ਇਸ ਜੀ, ਇਹ ਨੈਣਾ ਦੇਵੀ ਤੋਂ ਆ ਰਹੇ ਸੀਗੇ। ਆਪਣਾ ਇਹਨਾਂ ਦਾ ਪਿੰਡ ਸੀ ਮਾਨਕਹੇੜੀ, ਥਾਣਾ ਸੰਦੌੜ, ਜ਼ਿਲ੍ਹਾ ਮਲੇਰਕੋਟਲਾ, ਉੱਥੋਂ ਨੂੰ ਬਿਲੋਂਗ ਕਰਦੇ ਨੇ ਇਹ। 6 ਕੁ ਬੰਦਿਆਂ ਦੀ ਡੈਥ ਹੋ ਚੁੱਕੀ ਆ। 19 ਦੇ ਕਰੀਬ ਮਤਲਬ 16 ਬੰਦੇ ਦਾ ਸਾਨੂੰ ਪਤਾ ਵੀ ਪੂਰੇ ਸੇਫ ਨੇ ਜੀ। ਅਸੀਂ ਮਤਲਬ ਸਟਾਫ ਦਾ ਤਿੰਨ ਚਾਰ ਬਾਰੇ ਅਸੀਂ ਕੁਝ ਪਤਾ ਨਹੀਂ ਲੱਗਾ ਵੀ ਤਿੰਨ ਨੇ ਕਿ ਚਾਰ ਨੇ ਜਾਂ ਪੰਜ ਨੇ। 25 ਬੰਦਿਆਂ ਦਾ ਸਾਨੂੰ ਦੱਸਿਆ ਵੀ 25 ਬੰਦੇ ਸਮੇਤ ਡਰਾਈਵਰ ਸੀਗੇ ਜੀ ਟਾਟਾ ਏਸ ਦੇ ਵਿੱਚ। ਕਾਰਨ ਕੋਈ ਨਹੀਂ ਜੀ, ਰਾਤ ਦਾ ਵਕਤ ਸੀਗਾ, ਇਹ ਨਹਿਰੋਂ ਨਹਿਰ ਜਾ ਰਹੇ ਸੀਗੇ। ਇਹ ਨਹੀਂ ਪਤਾ ਕੋਈ ਮਤਲਬ ਡਰਾਈਵਰ ਨੂੰ ਪ੍ਰੋਬਲਮ ਆਈ ਜਾਂ ਸਰਪ੍ਰਾਈਜ਼ ਗੱਡੀ ਉਹ ਘੁੰਮ ਗਈ, ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ। ਇਹ ਸਾਡੀ ਜਾਂਚ ਜਾਰੀ ਆ, ਜਾਂਚ ਕਰਨ ਪਰ ਲੱਗੂ ਵੀ ਇਹ ਹਾਦਸਾ ਕਿਵੇਂ ਹੋਇਆ।
ਖੈਰ ਦੇਖਿਆ ਜਾਵੇ ਤਾਂ ਇੱਕ ਤੋਂ ਬਾਅਦ ਇੱਕ ਲਗਾਤਾਰ ਅਜਿਹੇ ਹਾਦਸੇ ਵਾਪਰੇ ਨੇ। ਇਸ ਤੋਂ ਪਹਿਲਾਂ ਫੌਜੀ ਜੋ ਆਪਣੀ ਪਤਨੀ ਦੇ ਨਾਲ ਜਾ ਰਿਹਾ ਸੀ, ਉਸ ਦੀ ਗੱਡੀ ਨਹਿਰ ਦੇ ਵਿੱਚ ਡਿੱਗੀ ਤਾਂ ਦੋਨਾਂ ਦੀ ਮੌਤ ਹੋ ਗਈ। ਤਾਂ ਹੁਣ ਇੱਕ ਹੋਰ ਵੱਡਾ ਹਾਦਸਾ ਇਹ ਵਾਪਰਿਆ, ਜਿਸ ਦੇ ਵਿੱਚ 32 ਲੋਕ ਸਵਾਰ ਸੀ ਤੇ 6 ਹਲੇ ਵੀ ਲਾਪਤਾ ਦੱਸੇ ਜਾ ਰਹੇ ਨੇ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।